ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਅਸੀਂ ਆਪਦੇ ਭਾਰ ਨੂੰ ਕਿਵੇਂ ਘੱਟ ਕਰ ਸਕਦੇ ਹਾਂ, ਅੱਜ ਅਸੀਂ ਇੱਕ ਖਾਸ ਨੁਸਖੇ ਬਾਰੇ ਜਾਣਾਂਗੇ। ਸੋ ਇਹ ਜਿਹੜਾ ਨੁਸਖਾ ਏ, ਇਹ ਜੀਰੇ ਤੋਂ ਤਿਆਰ ਹੁੰਦਾ ਹੈ। ਜਿਹੜਾ ਇਹਦੇ ਵਿੱਚ ਮੇਨ ਇਨਗਰੀਡੀਐਂਟ ਆ ਉਹ ਜੀਰਾ ਹੈ। ਇਸ ਤੋਂ ਇਲਾਵਾ ਪੰਜ ਹੋਰ ਚੀਜ਼ਾਂ ਇਹਦੇ ਵਿੱਚ ਪੈਣਗੀਆਂ, ਜਿਹੜੇ ਅਸੀਂ ਕਹਿ ਲਓ ਵੀ ਰੋਜ਼ਾਨਾ ਦੇ ਤੌਰ ਤੇ ਆਪਦੀ ਰਸੋਈ 'ਚ ਮਸਾਲੇ ਵਰਤਦੇ ਹਾਂ, ਉਹੀ ਚੀਜ਼ਾਂ ਹੈ। ਸੋ ਬੜਾ ਸਿੰਪਲ ਵਿਧੀ ਆ, ਬੜਾ ਸੌਖਾ ਤਰੀਕਾ ਇਹ ਨੁਸਖੇ ਨੂੰ ਤਿਆਰ ਕਰਨਾ, ਤੇ ਇੱਕ ਇੱਕ ਕਰਕੇ ਇਹ ਜਿਹੜੀਆਂ ਆਪਾਂ ਚੀਜ਼ਾਂ ਲਈਆਂ, ਇਹਨਾਂ ਤੋਂ ਸਾਨੂੰ ਕੀ ਹੋਰ ਸਾਡੀ ਸਿਹਤ ਨੂੰ ਲਾਭ ਮਿਲਣੇ ਆ, ਉਹ ਵੀ ਜਾਣਾਂਗੇ। ਸੋ ਸਾਥੀਓ, ਪੂਰੀ ਵੀਡੀਓ ਨੂੰ ਧਿਆਨ ਨਾਲ ਸਮਾਂ ਕੱਢ ਕੇ ਸੁਣਿਓ। ਹੋ ਸਕੇ ਤਾਂ ਪੈਨ ਕਾਪੀ ਚੱਕ ਕੇ ਇਹਨੂੰ ਨੋਟ ਕਰ ਲਓ ਵੀ ਇਹ ਨੁਸਖਾ ਤਿਆਰ ਕਿਵੇਂ ਕਰਨਾ। ਤੁਹਾਨੂੰ ਬਹੁਤ ਲਾਭ, ਬਹੁਤ ਫਾਇਦੇ ਮਿਲਣਗੇ ਇਸ ਤੋਂ। ਸੋ ਸਾਥੀਓ, ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਂਗਾ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ, ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਸੋ ਆਓ ਜਾਣਦੇ ਵੀ ਕਿਹੜੇ ਕਿਹੜੀਆਂ ਚੀਜ਼ਾਂ ਲੈਣੀਆਂ ਏ ਤੇ ਇਹਨਾਂ ਤੋਂ ਸਾਨੂੰ ਕੀ ਕੀ ਲਾਭ ਮਿਲਦੇ, ਫਾਇਦੇ ਮਿਲਦੇ। ਸਾਥੀਓ, ਸਭ ਤੋਂ ਪਹਿਲਾਂ ਅਸੀਂ ਜਿਹੜਾ ਇਹਦੇ ਵਿੱਚ ਮੇਨ ਇਨਗਰੀਡੀਐਂਟ ਆ ਜੀਰਾ ਲਿਆ ਏ। ਸੋ ਜੀਰੇ ਦੇ ਵਿੱਚ ਐਸੈਂਸ਼ੀਅਲ ਆਇਲਸ, ਕੁਦਰਤੀ ਕੁਝ ਅਜਿਹੇ ਤੇਲ ਪਾਏ ਜਾਂਦੇ ਆ ਜਿਹੜੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਤਾਂ ਵਧੀਆ ਕਰਦੇ ਕਰਦੇ ਆ, ਇਸ ਤੋਂ ਇਲਾਵਾ ਇਹ ਸਾਡੇ ਭਾਰ ਨੂੰ ਘੱਟ ਕਰਨ 'ਚ ਵੀ ਸਹਾਇਤਾ ਕਰਦਾ ਹੈ। ਜੀਰਾ ਸਾਡੇ ਮੈਟਾਬੋਲਿਜ਼ਮ ਨੂੰ ਵਧਾ ਦਿੰਦਾ ਹੈ। ਸੋ ਭਾਰ ਵਧਣ ਦਾ ਵੱਧਦੀ ਉਮਰ 'ਚ ਇੱਕੋ ਕਾਰਨ ਹੁੰਦਾ ਹੈ ਸਾਡਾ ਪੇਟ ਬਾਹਰ ਆਉਣ ਦਾ, ਕਿਉਂਕਿ ਜਿਵੇਂ ਜਿਵੇਂ ਉਮਰ ਵੱਧਦੀ ਆ ਤਾਂ ਸਾਡੇ ਸਰੀਰ ਦਾ ਜਿਹੜਾ ਮੈਟਾਬੋਲਿਜ਼ਮ ਆ, ਭਾਵ ਜੋ ਵੀ ਅਸੀਂ ਖਾਂਦੇ ਪੀਂਦੇ ਆ ਉਹਨੂੰ ਉਹ ਸਾਰੀਆਂ ਕੈਲਰੀਜ਼ ਨੂੰ ਬਾਲ ਕੇ ਜਿਹੜੀ ਐਨਰਜੀ ਬਣਨੀ ਆ, ਇਹ ਸਾਰੀ ਪ੍ਰਕਿਰਿਆ ਨੂੰ ਮੈਟਾਬੋਲਿਜ਼ਮ ਕਹਿ ਦਿੰਦੇ ਆ। ਸੋ ਉਮਰ ਦੇ ਵਧਣ ਦੇ ਨਾਲ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਏ, ਜਿਹਦੇ ਕਰਕੇ ਸਾਡਾ ਜਿਹੜਾ ਸਰੀਰ ਆ ਉਹ ਸਾਡੇ ਭੋਜਨ ਨੂੰ ਵਧੀਆ ਤਰੀਕੇ ਨਾਲ ਹਜ਼ਮ ਨਹੀਂ ਕਰ ਪਾਉਂਦਾ, ਤੇ ਜਿਹੜਾ ਅਸੀਂ ਖਾਧਾ ਪੀਤਾ ਏ ਉਹ ਐਨਰਜੀ ਓਨੀ ਨਹੀਂ ਬਣ ਪਾਉਂਦੀ। ਉਸ ਤੋਂ ਇਲਾਵਾ ਉਹ ਸਾਰਾ ਚਰਬੀ ਦੇ ਰੂਪ 'ਚ ਸਾਡੇ ਜਮ੍ਹਾਂ ਹੁੰਦਾ ਰਹਿੰਦਾ ਏ। ਸੋ ਹਾਜ਼ਮੇ 'ਚ ਵਿਗਾੜ ਵੀ ਸਾਡੇ ਭਾਰ ਨੂੰ ਵਧਾਉਂਦਾ ਏ। ਇਸ ਤੋਂ ਇਲਾਵਾ ਮੈਟਾਬੋਲਿਜ਼ਮ ਦਾ ਸਲੋ ਹੋਣਾ ਵੀ ਸਾਡੇ ਭਾਰ ਨੂੰ ਵਧਾਉਂਦਾ ਏ। ਸੋ ਜੀਰਾ ਏ ਜਿਹੜਾ, ਇਹਦੇ 'ਚ ਅਜਿਹੇ ਕੁਦਰਤੀ ਗੁਣ ਆ, ਇਹ ਸਾਡੇ ਭਾਰ ਨੂੰ, ਸਾਡੇ ਮੈਟਾਬੋਲਿਜ਼ਮ ਨੂੰ ਤਾਂ ਫਾਸਟ ਕਰਦਾ ਹੀ ਕਰਦਾ, ਇਹਦੇ ਨਾਲ ਨਾਲ ਸਾਨੂੰ ਹਾਜ਼ਮੇ ਨੂੰ ਵੀ ਸਾਡੇ ਨੂੰ ਤੰਦਰੁਸਤ ਕਰਦਾ ਏ। ਸਾਨੂੰ ਬਦਹਜ਼ਮੀ ਨਹੀਂ ਹੁੰਦੀ, ਬਲੋਟਿੰਗ, ਅਫਾਰੇ ਤੋਂ ਬਚਾਉਂਦਾ ਏ। ਸੋ ਇਸ ਨੁਸਖੇ ਦੇ ਵਿੱਚ ਅਸੀਂ 2 ਚਮਚ ਜੀਰੇ ਦੇ ਲਵਾਂਗੇ। ਇਸ ਤੋਂ ਇਲਾਵਾ ਜਿਹੜਾ ਅਗਲਾ ਇਨਗਰੀਡੀਐਂਟ ਆ ਉਹ ਹੈਗਾ ਏ ਸੌਂਫ। ਸਾਥੀਓ, ਸੌਂਫ ਵੀ ਬਹੁਤ ਲਾਭਕਾਰੀ ਕਹਿ ਲਓ ਵੀ ਜੜੀ ਬੂਟੀ ਆ, ਕਹਿ ਲਓ ਮਸਾਲਾ ਏ।
ਇਹਦੇ ਵਿੱਚ ਅਸੀਂ ਇੱਕ ਚਮਚਾ ਸੌਂਫ ਦਾ ਲੈਣਾ ਹੈ ਇਸ ਨੁਸਖੇ ਦੇ ਵਿੱਚ। ਸੋ ਸੌਂਫ ਦੇ ਵਿੱਚ ਫਾਈਬਰ ਦਾ ਜਿਹੜੇ ਉਹ ਬੜੇ ਵਧੀਆ ਹੁੰਦੇ ਆ, ਜਿਹਦੇ ਕਰਕੇ ਸਾਡੇ ਪੇਟ ਨੂੰ ਭਰਿਆ ਭਰਿਆ ਰੱਖਦੇ ਆ ਤੇ ਪੂਰਾ ਦਿਨ ਅਸੀਂ ਵਾਧੂ ਆਲਾ ਸਵਾਲਾ ਖਾਣ ਤੋਂ ਬਚੇ ਰਹਿੰਦੇ ਆ, ਓਵਰ ਈਟਿੰਗ ਤੋਂ ਬਚੇ ਰਹਿੰਦੇ ਆ। ਤੇ ਸੌਂਫ ਸਾਡੇ ਕਹਿ ਲਓ ਵੀ ਸਾਡੀ ਭੁੱਖ ਨੂੰ ਵੀ ਘੱਟ ਕਰਦੀ ਆ, ਸਾਨੂੰ ਇੱਕ ਸਟਾਈਟੀ ਦਿੰਦੀ ਆ। ਇਸ ਤੋਂ ਇਲਾਵਾ ਸੌਂਫ ਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਆ, ਜਿਹੜੇ ਸਾਡੇ ਸਰੀਰ ਚੋਂ ਹਾਨੀਕਾਰਕ ਪਦਾਰਥ, ਗੰਦਗੀ ਬਾਹਰ ਕੱਢਦੇ ਆ। ਸਾਡੇ ਲਿਵਰ ਨੂੰ ਵੀ ਡੀਟੌਕਸੀਫਾਈ ਕਰਦੀ ਸੌਂਫ, ਕਿਡਨੀ ਹੈਲਥ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ ਤੇ ਸਾਡੇ ਭਾਰ ਨੂੰ ਘੱਟ ਕਰਨ ਸਹਾਇਤਾ ਕਰਦੀ, ਕਿਉਂਕਿ ਸੌਂਫ ਵੀ ਜਿਹੜੀ ਆ ਉਹ ਸਾਡੇ ਮੈਟਾਬੋਲਿਜ਼ਮ ਨੂੰ ਵਧਾ ਦਿੰਦੀ ਆ। ਸੋ ਇਸ ਤੋਂ ਇਲਾਵਾ ਅਸੀਂ ਇਸ ਨੁਸਖੇ ਦੇ ਵਿੱਚ ਲੈਣੀ ਆ ਅਲਸੀ ਦੇ ਬੀਜ। ਸੋ ਸਾਥੀਓ, ਅਲਸੀ ਦੇ ਬੀਜ ਵੀ ਅਸੀਂ ਇੱਕ ਚਮਚ ਇਸ ਨੁਸਖੇ 'ਚ ਲੈਣਾ ਹੈ। ਸੋ ਅਲਸੀ ਦੇ ਬੀਜਾਂ ਦੇ ਵਿੱਚ ਫਾਈਬਰ ਬਹੁਤ ਵਧੀਆ ਮਾਤਰਾ 'ਚ ਪਾਇਆ ਜਾਂਦਾ ਹੈ, ਜਿਹੜਾ ਕਿ ਸਾਡੇ ਭਾਰ ਨੂੰ ਘੱਟ ਕਰਨ 'ਚ ਸਹਾਇਤਾ ਕਰਦਾ ਹੈ। ਇਸ ਤੋਂ ਇਲਾਵਾ ਜਿਹੜੇ ਅਲਸੀ ਦੇ ਬੀਜਾਂ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦੇ ਆ, ਇਹ ਵੀ ਸਾਡੇ ਭਾਰ ਨੂੰ ਘਟਾਉਣ 'ਚ ਬਹੁਤ ਹੀ ਅਹਿਮ ਰੋਲ, ਬਹੁਤ ਹੀ ਵੱਡਾ ਰੋਲ ਅਦਾ ਕਰਦੇ ਆ। ਸੋ ਓਮੇਗਾ 3 ਫੈਟੀ ਐਸਿਡ ਸਾਡੇ weight ਨੂੰ ਤਾਂ ਰਿਡਿਊਸ ਕਰਦੇ ਹੀ ਕਰਦੇ, ਇਹਦੇ ਨਾਲ ਨਾਲ ਸਾਡੇ ਸਰੀਰ 'ਚੋਂ ਮਾੜੇ ਕੋਲੈਸਟਰੋਲ ਨੂੰ ਵੀ ਘੱਟ ਕਰਦੇ ਆ ਸਾਡੇ ਖੂਨ 'ਚੋਂ। ਅਲਸੀ ਦੇ ਬੀਜ ਵੀ ਬਹੁਤ ਵਧੀਆ ਹੈ ਸਾਡੀ ਸਿਹਤ ਵਾਸਤੇ, ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦੇ ਆ, ਸਾਡੇ ਜੋੜਾਂ ਦੇ ਦਰਦਾਂ ਲਈ ਬਹੁਤ ਵਧੀਆ ਹੈ ਅਲਸੀ ਦੇ ਬੀਜ। ਤੇ ਕਈਆਂ ਨੂੰ ਇਹ ਵਹਿਮ ਆ ਵੀ ਅਲਸੀ ਖਾਣ ਦੇ ਨਾਲ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਉਹ ਵੱਧ ਹੋ ਜਾਂਦਾ। ਸੋ ਇੱਕ ਭਰਮ ਆ ਸਾਥੀਓ, ਅਲਸੀ ਸਗੋਂ ਸਾਡੇ BP ਨੂੰ, ਬਲੱਡ ਪ੍ਰੈਸ਼ਰ ਨੂੰ ਘੱਟ ਕਰਦੀ ਆ, ਕੰਟਰੋਲ 'ਚ ਕਰਦੀ ਆ। ਸੋ ਇਸ ਨੁਸਖੇ ਦੇ ਵਿੱਚ ਅਸੀਂ ਇੱਕ ਚਮਚਾ ਅਲਸੀ ਦੇ ਬੀਜਾਂ ਦਾ ਵੀ ਲੈਣਾ ਹੈ। ਸੋ ਇਹਨੂੰ ਤਿਆਰ ਕਿਵੇਂ ਕਰਨਾ ਪੂਰੀ ਵਿਧੀ ਜਾਣਾਂਗੇ। ਸੋ ਇਹ ਬਹੁਤ ਹੀ ਲਾਭਕਾਰੀ ਨੁਸਖਾ ਹੋਣ ਵਾਲਾ ਸਾਡੀ ਸਿਹਤ ਵਾਸਤੇ। ਇਸ ਤੋਂ ਇਲਾਵਾ ਸਾਥੀਓ, ਅਸੀਂ ਇਸ ਨੁਸਖੇ ਦੇ ਵਿੱਚ ਅੱਧਾ ਚਮਚਾ ਦਾਲਚੀਨੀ ਦਾ ਪਾਊਡਰ ਲੈਣਾ ਹੈ। ਸੋ ਦਾਲਚੀਨੀ ਵੀ ਬੜੀ ਫਾਇਦੇਮੰਦ ਆ ਸ਼ੂਗਰ ਦੇ ਮਰੀਜ਼ਾਂ ਲਈ ਵੀ, ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਇਹ ਵਧਾ ਦਿੰਦੀ ਆ। ਸੋ ਸ਼ੂਗਰ ਜੋ ਵੀ ਅਸੀਂ ਖਾਧਾ ਪੀਤਾ ਉਹਦੇ ਵਿੱਚ ਜਿੰਨੇ ਵੀ ਕਾਰਬੋਹਾਈਡਰੇਟਸ ਆ, ਜਿਹੜੇ ਬਾਅਦ ਵਿੱਚ ਜਾ ਕੇ ਗਲੂਕੋਜ਼ ਵਿੱਚ ਤੁਰੰਤ ਬਦਲ ਜਾਂਦੇ ਤੇ ਸਾਡੇ ਸ਼ੂਗਰ ਦਾ ਲੈਵਲ ਵੱਧ ਹੋ ਜਾਂਦਾ, ਜਾਂ ਭੋਜਨ ਦੇ ਵਿੱਚ ਜਿਹੜੀ ਵੀ ਮਿੱਠਾ ਏ ਸ਼ੂਗਰ ਅਸੀਂ ਲੈਂਦੇ ਆ, ਉਹਨੂੰ ਬਾਲਣ ਦੇ ਵਿੱਚ ਜਿਹੜੀ ਦਾਲਚੀਨੀ ਆ ਬਹੁਤ ਸਹਾਇਤਾ ਕਰਦੀ ਆ। ਇਸ ਤੋਂ ਇਲਾਵਾ ਦਾਲਚੀਨੀ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦੇ ਆ, ਸਾਡੇ ਜੋੜਾਂ ਦੀਆਂ ਦਰਦਾਂ ਵਾਸਤੇ ਬਹੁਤ ਵਧੀਆ ਏ। ਤੇ ਦਾਲਚੀਨੀ ਸਾਡੇ ਮੈਟਾਬੋਲਿਜ਼ਮ ਨੂੰ ਵੀ ਵਧਾਉਂਦੀ ਆ ਤੇ ਸਾਡੇ ਮਾੜੇ ਕੋਲੈਸਟਰੋਲ ਨੂੰ ਵੀ ਘੱਟ ਕਰਦੀ ਆ। ਸੋ ਦਾਲਚੀਨੀ ਜਿਹੜੀ ਵਧੀਆ ਏ ਉਹ ਸ਼੍ਰੀਲੰਕਨ ਵਰਾਇਟੀ ਦੀ ਦਾਲਚੀਨੀ ਆਉਂਦੀ ਆ। ਜਦੋਂ ਵੀ ਤੁਸੀਂ ਸਿਹਤ ਵਾਸਤੇ ਇਹਨੂੰ ਵਰਤਣਾ ਏ ਜਾਂ ਘਰ 'ਚ ਭੋਜਨ ਬਣਾਉਣ ਲਈ ਵੀ, ਮਸਾਲਿਆਂ ਲਈ ਵੀ ਵਰਤਣਾ ਏ, ਤਾਂ ਹਮੇਸ਼ਾ ਜਿਹੜੀ ਸ਼੍ਰੀਲੰਕਨ ਵਰਾਇਟੀ ਦੀ ਦਾਲਚੀਨੀ ਲੈਣੀ ਚਾਹੀਦੀ ਆ, ਕਿਉਂਕਿ ਜਿਹੜੀ ਆਮ ਆਉਂਦੀ ਆ ਮਾਰਕੀਟ ਵਿੱਚ ਉਹਦੇ ਨਾਲ ਸਾਡੇ ਲਿਵਰ ਨੂੰ ਡੈਮੇਜ ਹੋਣ ਦਾ ਖਤਰਾ ਹੈ ਜਿਹੜਾ ਉਹ ਵੱਧ ਹੋ ਜਾਂਦਾ ਹੈ, ਜਿਹਨੂੰ ਅਸੀਂ ਸਿਲਨ ਸਿਨੇਮਨ ਵੀ ਕਹਿੰਦੇ ਆ। ਸੋ ਸ਼੍ਰੀਲੰਕਨ ਵਰਾਇਟੀ ਦੀ ਆਉਂਦੀ ਆ ਇਹ, ਸੋ ਇਹੀ ਅਸੀਂ ਦਾਲਚੀਨੀ ਵਰਤਣੀ ਆ।
ਦਾਲਚੀਨੀ ਸਾਥੀਓ ਅਸੀਂ ਅੱਧਾ ਚਮਚਾ ਲੈਣਾ ਹੈ। ਇਸ ਤੋਂ ਇਲਾਵਾ 1/4 ਭਾਗ ਅਸੀਂ ਕਾਲਾ ਨਮਕ ਇਹਦੇ ਵਿੱਚ ਲੈਣਾ ਇਸ ਨੁਸਖੇ ਦੇ ਵਿੱਚ। ਸੋ ਕਾਲਾ ਨਮਕ ਵੀ ਸਾਡੇ ਡਾਈਜੈਸ਼ਨ ਨੂੰ ਵਧੀਆ ਬਣਾਉਂਦਾ ਏ। ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਵੀ ਦੱਸਿਆ ਏ ਕਿ ਭਾਰ ਨੂੰ ਘੱਟ ਕਰਨਾ ਜੇ ਅਸੀਂ, ਤਾਂ ਸਾਡਾ ਡਾਈਜੈਸਟਿਵ ਸਿਸਟਮ ਆ ਉਹ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ। ਸੋ ਕਾਲਾ ਨਮਕ ਸਾਡੇ ਡਾਈਜੈਸ਼ਨ ਵਾਸਤੇ ਬਹੁਤ ਵਧੀਆ। 1/4 ਭਾਗ ਅਸੀਂ, 1/4 ਚਮਚ ਅਸੀਂ ਕਾਲਾ ਨਮਕ ਦਾ ਲੈਣਾ ਏ ਅਤੇ 1/4 ਚਮਚ ਅਸੀਂ ਲੈਣਾ ਏ ਹਲਦੀ ਦਾ ਪਾਊਡਰ। ਸੋ ਹਲਦੀ ਵਿੱਚ ਵੀ ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦੇ ਆ, ਸਾਡੇ ਸਰੀਰ 'ਚ ਸੋਜਾਂ ਨੂੰ ਵੀ ਘਟਾਉਂਦੀ ਆ। ਇਸ ਤੋਂ ਇਲਾਵਾ ਜਿਹੜੀ ਹਲਦੀ ਆ ਉਹ ਸਾਡੇ ਫੈਟ ਨੂੰ ਬਰਨ ਕਰਨ ਦੀ ਤਾਕਤ ਰੱਖਦੀ ਆ। ਸਾਡੇ ਜਿਹੜੀ ਚਰਬੀ ਆ, ਪੇਟ ਦੀ ਚਰਬੀ ਕਹਿ ਲਓ ਜਾਂ ਹੋਰ ਸਰੀਰ 'ਚ ਚਰਬੀ ਜਿਹੜੀ ਜਮ੍ਹਾਂ ਹੋਈ ਆ, ਸਾਡੇ ਸਰੀਰ ਦੇ ਅੰਗਾਂ ਦੁਆਲੇ ਵੀ ਜਿਹੜੀ ਜਮ੍ਹਾਂ ਹੋਈ ਆ, ਉਹਨੂੰ ਬਾਲਦੀ ਆ ਇਸ ਫੈਟ ਨੂੰ। ਇਸ ਤੋਂ ਇਲਾਵਾ ਹਲਦੀ ਦੇ ਹੋਰ ਵੀ ਬੜੇ ਲਾਭ ਆ, ਐਂਟੀਆਕਸੀਡੈਂਟ ਪ੍ਰੋਪਰਟੀਜ਼ ਵੀ ਹੁੰਦੀਆਂ ਏ। ਕਈ ਅਜਿਹੇ ਕੈਂਸਰ ਆ ਜਿਨ੍ਹਾਂ ਨੂੰ ਇਹ ਪ੍ਰੀਵੈਂਟ ਕਰਦੀ ਆ, ਕੈਂਸਰ ਹੋਣ ਦੇ ਖਤਰੇ ਨੂੰ ਘਟਾਉਂਦੀ ਆ ਜੇ ਅਸੀਂ ਰੋਜ਼ਾਨਾ ਹਲਦੀ ਦਾ, ਟਰਮੈਰਿਕ ਦਾ ਸੇਵਨ ਕਰਦੇ ਇਹਦੇ ਪਾਊਡਰ ਦਾ। ਸੋ ਇਹ ਚੀਜ਼ਾਂ ਲੈਣੀਆਂ ਏ। ਆਓ ਹੁਣ ਜਾਣਦੇ ਹਾਂ ਵੀ ਇਹ ਨੁਸਖੇ ਨੂੰ ਬਣਾਉਣਾ ਕਿਵੇਂ, ਕਿਉਂਕਿ ਅਸੀਂ ਇਹਦੇ ਫਾਇਦੇ ਜਾਣ ਲਈ ਵੀ ਸਾਨੂੰ ਕੀ ਕੀ ਲਾਭ ਦਿੰਦੇ ਆ। ਸੋ ਹੁਣ ਅਸੀਂ ਜਾਣ ਲਈ ਵੀ ਇਹਨੂੰ ਬਣਾਉਣਾ ਕਿਵੇਂ, ਉਹ ਸਹੀ ਤਰੀਕਾ ਕਿਹੜਾ ਏ ਅਤੇ ਇਹਨੂੰ ਸਹੀ ਵਰਤਣ ਦਾ ਸਮਾਂ ਕਿਹੜਾ ਏ ਜਿਹਦੇ ਨਾਲ ਸਾਨੂੰ ਇਹ ਸਾਰੇ ਲਾਭ, ਸਾਰੇ ਬੈਨੀਫਿਟਸ ਮਿਲਣਗੇ। ਸਾਥੀਓ, ਇਹ ਜਿੰਨੀਆਂ ਵੀ ਅਸੀਂ ਚੀਜ਼ਾਂ ਲਈਆਂ, ਇਹਨਾਂ 'ਚੋਂ ਜਿਹੜੀਆਂ ਤਿੰਨ ਚੀਜ਼ਾਂ ਏ, ਜਿਵੇਂ ਜੀਰਾ ਹੋ ਗਿਆ, ਸੌਂਫ ਹੋ ਗਈ ਅਤੇ ਅਲਸੀ ਹੋ ਗਈ, ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰ ਲੈਣਾ ਹੈ। ਇਹਨਾਂ ਨੂੰ ਹਲਕੀ ਅੱਗ 'ਤੇ ਅਸੀਂ ਭੁੰਨ ਲੈਣਾ ਹੈ, ਕਿਉਂਕਿ ਡਰਾਈ ਰੋਸਟ ਕਰਨ ਦਾ ਫਾਇਦਾ ਇਹ ਹੁੰਦਾ ਵੀ ਜਦੋਂ ਅਸੀਂ ਭੁੰਨ ਲੈਂਦੇ ਹਾਂ ਤਾਂ ਇਹਦੇ ਵਿੱਚ ਜਿਹੜੇ ਵੀ ਇਨਗਰੀਡੀਐਂਟਸ ਆ, ਪੌਸ਼ਟਿਕ ਤੱਤ ਆ, ਉਹਨਾਂ ਦੀ ਗੁਣਵੱਤਾ ਜਿਹੜੀ ਉਹ ਹੋਰ ਵੱਧ ਹੋ ਜਾਂਦੀ, ਉਹਨਾਂ ਦੀ ਵੈਲਿਊ ਵੱਧ ਜਾਂਦੀ ਆ ਅਤੇ ਇਹਨਾਂ 'ਚ ਜਿਹੜੀ ਨਮੀ ਹੁੰਦੀ ਆ ਉਹ ਵੀ ਖਤਮ ਹੋ ਜਾਂਦੀ, ਜਿਹਦੇ ਕਰਕੇ ਜ਼ਿਆਦਾ ਸਮਾਂ ਜਿਹੜੇ ਰਹਿੰਦੇ ਆ, ਜਲਦੀ ਖਰਾਬ ਨਹੀਂ ਹੁੰਦੀ ਇਹ ਚੀਜ਼। ਸੋ 2 ਚਮਚ ਅਸੀਂ ਜੀਰਾ ਲਿਆ ਸੀਗਾ, 1 ਚਮਚ ਅਸੀਂ ਸੌਂਫ ਲਈ ਸੀਗੀ ਅਤੇ 1 ਚਮਚ ਹੀ ਅਸੀਂ ਅਲਸੀ ਲਈ ਸੀ। ਤੁਸੀਂ ਇਕੱਠਾ ਵੀ ਇਹਨੂੰ ਬਣਾ ਕੇ ਰੱਖ ਸਕਦੇ ਆ। ਸੋ ਇਹ ਤਿੰਨਾਂ ਚੀਜ਼ਾਂ ਨੂੰ ਇੱਕ ਤਵੇ 'ਤੇ ਡਰਾਈ ਰੋਸਟ ਕਰ ਲਓ, ਪੈਨ ਦੇ ਵਿੱਚ ਹਲਕੀ ਅੱਗ 'ਚ ਭੁੰਨ ਲਓ। ਜਦੋਂ ਇਹਨਾਂ ਦੀ ਮਹਿਕ ਆਉਣ ਲੱਗ ਜੇ ਜਾਂ ਬਰਾਊਨ ਜਿਹਾ ਕਲਰ ਹੋ ਜੇ ਤਾਂ ਉਦੋਂ ਇਹਨਾਂ ਨੂੰ ਅੱਗ ਤੋਂ ਉਤਾਰ ਕੇ ਠੰਡਾ ਕਰਕੇ ਇਹਨਾਂ ਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਬਰੀਕ ਪੀਸ ਲਓ। ਹੁਣ ਜਿਹੜਾ ਇਹ ਮਿਕਸਰ ਬਣਿਆ ਹੈ, ਇਹਦੇ ਵਿੱਚ ਤੁਸੀਂ ਅੱਧਾ ਚਮਚਾ ਜਿਹੜਾ ਏ ਉਹ ਦਾਲਚੀਨੀ ਦਾ ਐਡ ਕਰ ਲਓ ਪਾਊਡਰ ਦਾ ਅਤੇ 1/4 ਚਮਚ ਤੁਸੀਂ ਇਹਦੇ ਵਿੱਚ ਕਾਲਾ ਨਮਕ ਮਿਲਾ ਲਓ ਅਤੇ 1/4 ਚਮਚ ਤੁਸੀਂ ਹਲਦੀ ਦਾ ਪਾਊਡਰ ਇਹ 'ਚ ਮਿਲਾ ਲਓ। ਅਤੇ ਹੁਣ ਤੁਹਾਡਾ ਜਿਹੜਾ ਇਹ ਪਾਊਡਰ ਆ ਭਾਰ ਘਟਾਉਣ ਵਾਲਾ, ਇਹ ਤਿਆਰ ਹੋ ਗਿਆ ਏ, ਇਹ ਜਿਹੜਾ ਨੁਸਖਾ ਕਹਿ ਲਓ। ਸੋ ਇਹਦਾ ਅਸੀਂ ਸੇਵਨ ਸਵੇਰੇ ਉੱਠ ਕੇ ਨਿਰਣੇ ਕਾਲਜੇ ਖਾਲੀ ਪੇਟ ਕਰਨਾ ਹੈ। ਸਕਦੇ ਜੇ ਤੁਹਾਡੇ ਜ਼ਿਆਦਾ ਐਸਿਡਿਟੀ ਰਹਿੰਦੀ ਆ ਜਾਂ ਤੁਹਾਨੂੰ ਹੋਰ ਕੋਈ ਕਿਡਨੀ ਦੀ ਪਰੇਸ਼ਾਨੀ ਤਾਂ ਇਹ ਨਾ ਵਰਤੋ, ਪਰ ਜੇ ਤੁਸੀਂ ਭਾਰ ਘਟਾਉਣ ਵਾਸਤੇ ਇਹਨੂੰ ਵਰਤਣਾ ਹੈ, ਤੁਹਾਨੂੰ ਕਿਡਨੀ ਦੀ ਵੀ ਨਹੀਂ ਕੋਈ ਪਰੇਸ਼ਾਨੀ, ਤਾਂ ਤੁਸੀਂ ਇਹਨੂੰ ਜ਼ਰੂਰ ਵਰਤੋ। ਤੁਸੀਂ 1/4 ਚਮਚ ਤੋਂ ਸ਼ੁਰੂ ਕਰੋ ਪਹਿਲਾਂ, ਉਸ ਤੋਂ ਬਾਅਦ ਤੁਸੀਂ ਇਹਦਾ ਅੱਧਾ ਚਮਚਾ ਕਰ ਦਿਓ। ਸੋ ਸਵੇਰੇ ਉੱਠ ਕੇ ਗੁਨਗੁਨੇ ਜਿਹੇ ਪਾਣੀ 'ਚ ਇਹਦੇ ਅੱਧੇ ਚਮਚੇ ਦਾ ਸੇਵਨ ਕਰੋ। ਲਗਾਤਾਰ ਇਹਨੂੰ ਇੱਕ ਹਫ਼ਤਾ ਜ਼ਰੂਰ ਵਰਤ ਕੇ ਵੇਖੋ, ਤੁਹਾਨੂੰ ਫਰਕ ਨਜ਼ਰ ਆਊਗਾ। ਅਤੇ ਤੁਸੀਂ ਜਦੋਂ ਲਗਾਤਾਰ ਇਹਨੂੰ ਵਰਤੋਗੇ, ਇਹਦਾ ਕੋਈ ਨੁਕਸਾਨ ਵੀ ਨਹੀਂ ਗਾ। ਇਹ ਕੁਦਰਤੀ ਚੀਜ਼ਾਂ ਏ, ਇੱਕ ਕੁਦਰਤੀ ਤਰੀਕੇ ਦੇ ਨਾਲ ਸਾਡੇ ਭਾਰ ਨੂੰ ਘੱਟ ਕਰਦੀਆਂ ਏ। ਸੋ ਇਹ ਕੁਦਰਤੀ ਤਰੀਕੇ ਦੇ ਨਾਲ ਸਾਡਾ ਭਾਰ ਘੱਟ ਕਰਦੀਆਂ। ਸੋ ਭਾਰ ਘਟਾਉਣ ਵਾਸਤੇ ਐਕਸਰਸਾਈਜ਼ ਵੀ ਬੜੀ ਜ਼ਰੂਰੀ ਆ, ਡਾਈਟ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਆ। ਸੋ ਜ਼ਿਆਦਾ ਫਾਈਬਰ ਵਾਲੀਆਂ ਚੀਜ਼ਾਂ ਖਾਓ, ਹਰੀਆਂ ਪੱਤੇਦਾਰ ਸਬਜ਼ੀਆਂ ਖਾਓ, ਫਰੂਟਸ ਖਾਓ ਜ਼ਿਆਦਾ, ਕਿਉਂਕਿ ਇਹਨਾਂ ਦੇ ਵਿੱਚ ਫਾਈਬਰ ਦੀ ਮਾਤਰਾ ਬੜੀ ਚੰਗੀ ਹੁੰਦੀ ਆ। ਮੈਦੇ ਦਾ ਪਰਹੇਜ਼ ਕਰੋ, ਮਿੱਠਾ ਬਿਲਕੁਲ ਘੱਟ ਕਰ ਦਿਓ ਜਾਂ ਕਹਿ ਲਓ ਬੰਦ ਹੀ ਕਰ ਦਿਓ, ਇਹਦੀ ਜਗ੍ਹਾ ਗੁੜ ਵਰਤ ਸਕਦੇ ਆ। ਸੋ ਕਣਕ ਦੀ ਥਾਂ 'ਤੇ ਤੁਸੀਂ ਮਲਟੀਗ੍ਰੇਨ ਦਾ ਆਟਾ ਉਹ ਵਰਤੋ। ਸੋ ਜੇ ਅਸੀਂ ਇਹ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਧਿਆਨ ਦੇਵਾਂਗੇ ਤਾਂ ਅਸੀਂ ਭਾਰ ਨੂੰ, ਆਪਦੇ weight ਨੂੰ ਬੜੀ ਜਲਦੀ ਘੱਟ ਕਰ ਸਕਦੇ ਹਾਂ। ਇੱਕ ਗੱਲ ਹੋਰ ਰਹਿ ਗਈ, ਇਹ ਜਿਹੜਾ ਤੁਸੀਂ ਨੁਸਖਾ ਜਦੋਂ ਅੱਧਾ ਚਮਚਾ ਤੁਸੀਂ ਗੁਨਗੁਨੇ ਪਾਣੀ 'ਚ ਐਡ ਕਰਨਾ, ਤਾਂ ਇੱਕ ਥੋੜ੍ਹਾ ਅੱਧਾ ਨਿੰਬੂ ਜਿਹੜਾ, ਅੱਧਾ ਨਿੰਬੂ ਨਿਚੋੜ ਲਓ ਇਸ ਗਲਾਸ ਦੇ ਵਿੱਚ। ਜਿਹੜਾ ਨਿੰਬੂ ਆ ਉਹਦੇ ਵਿੱਚ ਵੀ ਵਿਟਾਮਿਨ ਸੀ ਹੁੰਦਾ ਏ, ਐਂਟੀਆਕਸੀਡੈਂਟ ਹੁੰਦੇ ਆ, ਅਤੇ ਨਿੰਬੂ ਸਾਡੇ ਭਾਰ ਨੂੰ ਘਟਾਉਣ 'ਚ ਵੀ ਸਾਡੀ ਸਹਾਇਤਾ ਕਰਦਾ ਏ। ਸੋ ਸਾਥੀਓ, ਇਹ ਜਾਣਕਾਰੀ ਨੂੰ, ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ, ਬੈਲ ਆਈਕਨ ਦਬਾ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜੇ, ਸਿੱਧੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।